ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ ਭਾਈ JAGJIT SINGH ਜੀ ਰਿਆੜ, ਜਿਨ੍ਹਾਂ ਦਾ ਸੇਵਾ ਕੈਂਪ ਲੱਗਾ ਅਜਨਾਲੇ, ਜੋ ਹੜ੍ਹ ਪੀੜਤਾਂ ਦੇ ਦੌਰਾਨ ਪ੍ਰਭਾਵਿਤ ਹੋਏ ਲੋਕ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਰਾਸ਼ਨ ਪਾਣੀ ਪੱਖੋਂ, ਦਵਾਈ ਦਾਰੂ ਪੱਖੋਂ, ਜੋ ਪਰਿਵਾਰ ਪੀੜਤ ਪਰਿਵਾਰ, ਉਹਨਾਂ ਤੱਕ ਘਰ ਘਰ ਜਾ ਕੇ ਉਹਨਾਂ ਦਾ ਮੌਕਾ ਵੇਖ ਕੇ, ਜਿਹੜੇ ਘਰ ਪਾਣੀ ਦੇ ਵਿੱਚ ਡੁੱਬੇ ਪਏ ਨੇ, ਉਹਨਾਂ ਘਰਾਂ ਦੇ ਵਿੱਚ ਜਾ ਕੇ ਰਾਸ਼ਨ ਪਾਣੀ ਦੀ ਸੇਵਾ ਕਰ ਰਹੇ।
ਪਾਣੀ ਵਿਖਾ ਦਿਓ।
ਸੋ ਇਹਨਾਂ ਦਾ ਘਰ ਵੀ ਵੇਖ ਸਕਦੇ ਤੁਸੀਂ, ਐਸੇ ਘਰ ਦੇ ਵਿੱਚ ਰਹਿ ਰਹੇ ਨੇ, ਗਰੀਬ ਪਰਿਵਾਰ ਬਿਲਕੁਲ। ਹੁਣ ਕਿਸੇ ਵੇਲੇ ਕੀ ਹੁੰਦਾ ਕਿ ਰੋਡ ਤੇ ਹੀ ਲੋਕ ਰਾਸ਼ਨ ਲੈ ਆਉਂਦੇ ਨੇ ਤੇ ਇਹ ਸਿੰਘ ਸਾਹਿਬ ਆਪ ਮੌਕਾ ਵੇਖ ਕੇ ਰਾਸ਼ਨ ਪਾਣੀ ਦੀ ਸੇਵਾ ਕਰ ਰਹੇ। ਸੋ ਭਾਈ ਸਾਹਿਬ ਅੱਜ ਪਹੁੰਚੇ ਨੇ ਭਾਈ ਅਜੀਤ ਸਿੰਘ ਜੀ ਦੇ ਘਰ।
ਵਾਹਿਗੁਰੂ
ਸੋ ਆਪਾਂ ਇਹਨਾਂ ਦੇ ਵੀ ਆਪਾਂ ਵਿਚਾਰ ਲੈਂਦੇ ਹਾਂ। ਭਾਈ ਸਾਹਿਬ, ਤੁਸੀਂ ਭਾਈ ਅਜੀਤ ਸਿੰਘ ਦੇ ਘਰ ਪਹੁੰਚੇ ਹੋ ਤੇ ਤੁਹਾਡਾ ਤਹਿ ਦਿਲੋਂ ਅਸੀਂ ਆਪਣੇ ਵੱਲੋਂ ਕਰਦੇ ਹਾਂ, ਤੇ ਕੀ ਵਿਚਾਰ ਦੇਣਾ ਚਾਹੁੰਦੇ ਜੀ?
ਵਿਚਾਰ ਵਾਹਿਗੁਰੂ ਜੀ ਕੋਈ ਵਿਚਾਰ ਨਹੀਂ ਗੇ, ਸਿਰਫ ਸੇਵਾ ਕਰ ਰਹੇ ਆ।
ਹਾਂਜੀ।
ਉਹ ਵੀ ਸੰਗਤਾਂ ਦੀ ਭੇਜੀ ਹੋਈ ਸੇਵਾ, ਜਿਹੜੀ ਸੰਗਤਾਂ ਦੀ ਭੇਜੀ ਹੋਈ ਸੇਵਾ ਆ ਉਹ ਹੀ ਪਹੁੰਚਾ ਰਹੇ ਆ।
ਹਾਂਜੀ।
ਸਾਡੇ ਕੋਲੋਂ ਆਪਣੇ ਕੋਲੋਂ ਕੁਝ ਨਹੀਂ ਹੈਗਾ, ਸਿਰਫ ਅਸੀਂ ਸਰੀਰ ਕਰਕੇ ਦੌੜੇ ਫਿਰਨ ਡਏ ਆ।
ਹਾਂਜੀ। ਹਾਂਜੀ।
ਇੱਕ ਤਰੀਕ ਦਾ ਕੈਂਪ ਲਾਇਆ ਜੀ ਅਜਨਾਲਾ ਵਿਖੇ, ਹੜ੍ਹ ਪੀੜਤ ਸੇਵਾ ਕੈਂਪ।
ਹਾਂਜੀ। ਹਾਂਜੀ।
ਜਿਹੜੀ ਸਾਡੇ ਕੋਲ ਰਸਦ ਅਵੇਲੇਬਲ ਹੁੰਦੀ ਆ, ਆਉਂਦੀ ਆ ਸੰਗਤਾਂ ਦੀ, ਉਹ ਅਸੀਂ ਫਿਰ ਉਹਨਾਂ ਪਰਿਵਾਰਾਂ ਤੱਕ ਪਹੁੰਚਾ ਰਹੇ ਹਾਂ ਕਿ ਜਿੱਥੇ ਕੋਈ ਨਹੀਂ ਪਹੁੰਚਿਆ।
ਹਾਂਜੀ। ਹਾਂਜੀ।
ਕਿਉਂਕਿ ਕਿਉਂਕਿ ਹੋਰ ਵੀ ਪਿੰਡਾਂ ਦੇ ਵਿੱਚ ਬੜੀਆਂ ਟਰਾਲੀਆਂ ਬੜੀਆਂ ਗਈਆਂ ਨੇ, ਰਾਸ਼ਨ ਵੱਲੋਂ ਕੋਈ ਤੋਟ ਨਹੀਂ ਗਈ।
ਹਾਂਜੀ।
ਵਾਹਿਗੁਰੂ।
ਪਰ ਹੁੰਦਾ ਕੀ ਆ ਕਿ ਹਰ ਪਿੰਡ ਦੇ ਵਿੱਚ ਕੋਈ ਦਸ ਵੀਹ ਪਰਿਵਾਰ, ਪੱਚੀ ਪਰਿਵਾਰ ਜਿਹੜੇ ਟਰਾਲੀਆਂ ਦੇ ਦੁਆਲੇ ਹੋ ਕੇ ਇੱਕ ਦੂਜੇ ਨੂੰ ਲੜ ਝਗੜ ਕੇ ਉਹ ਸਮਾਨ ਲੈ ਲੈਂਦੇ ਨੇ ਤੇ ਬਾਕੀ ਜਿਹੜੇ ਪਰਿਵਾਰ ਉਹ ਘਰਾਂ 'ਚ ਰਹਿ ਜਾਂਦੇ ਨੇ, ਉਹਨਾਂ ਨੂੰ ਕੁਝ ਨਹੀਂ ਮਿਲਦਾ।
ਹਾਂਜੀ। ਹਾਂਜੀ।
ਇਸ ਕਰਕੇ ਅਸੀਂ ਆ ਬਜ਼ੁਰਗਾਂ ਕੋਲ ਪਹੁੰਚੇ ਹਾਂ ਤੇ ਇਹਨਾਂ ਕੋਲ ਜਿੰਨੀ ਸਰਦੀ ਬਣਦੀ ਰਸਦ ਇਹ ਅਸੀਂ ਲੈ ਕੇ ਆਏ ਹਾਂ।
ਹਾਂਜੀ।
ਸਾਰੀਆਂ ਰਸਦਾਂ ਇਹਨਾਂ ਦੇ ਵਿੱਚ ਨੇ ਤੇ ਨਾਲ ਆਟਾ ਵੀ ਆ।
ਠੀਕ ਹੈ ਜੀ।
ਤੇ ਇੰਨਾ ਵੀ ਪਤਾ ਸਾਨੂੰ ਕਿ ਰਸਦਾਂ ਨਾਲ ਕੋਈ ਜ਼ਿਆਦਾ ਟਾਈਮ ਨਹੀਂ ਲੰਘਣਾ, ਵੀ ਚਲੋ ਥੋੜ੍ਹੇ ਦਿਨ ਲੰਘਣ, ਬਾਕੀ ਫਿਰ ਉਹ ਪਾਣੀ ਘੱਟ ਰਿਹਾ ਵਾ, ਫਿਰ ਸਾਰੇ ਕੰਮ ਆਪਣੇ ਆਪ ਲੀਹੇ ਪੈ ਜਾਣੇ ਨੇ।
ਹਾਂਜੀ। ਹਾਂਜੀ।
ਤੇ ਇਹਨਾਂ ਕੋਲ ਰਸਤਾ ਲੈ ਕੇ ਆਏ। ਬਾਪੂ ਜੀ, ਤੁਸੀਂ ਕੋਈ ਵਿਚਾਰ ਦਿਓ ਵੀ ਤੁਹਾਡੇ ਕੋਲ ਕੋਈ ਹੋਰ ਰਸਤਾਂ ਬਸਤਾਂ ਪਹੁੰਚੀਆਂ ਨੇ ਜਾਂ ਕਿਸ ਤਰ੍ਹਾਂ?
ਹਾਂਜੀ।
ਸਾਡੇ ਕੋਲ ਮਹਾਰਾਜ ਤੁਸੀਂ ਪਹਿਲੇ ਪਹਿਲਾ ਪਹਿਲ ਤੁਹਾਡੇ ਤੁਸੀਂ ਆ ਪਹੁੰਚੇ ਜੇ, ਹੋਰ ਨਹੀਂ ਮਹਾਰਾਜ ਕੋਈ ਵੀ ਪਹੁੰਚੇ।
ਹਾਂਜੀ। ਅੱਛਾ, ਇਸ ਤੋਂ ਪਹਿਲਾਂ ਕੋਈ ਦਵਾਈ ਦੇਣ, ਕੋਈ ਕੋਈ ਡੰਗਰਾਂ ਦਾ ਦਵਾਈ ਦਾਰੂ ਕਰਨ?
ਨਹੀਂ, ਕੋਈ ਨਹੀਂ ਆਇਆ।
ਅਸੀਂ ਮਹਾਰਾਜ ਕੋਈ
ਨਹੀਂ।
ਅੱਛਾ, ਕੋਈ ਚੀਜ਼ ਨਹੀਂ ਮਾਤਾ
ਅੱਜ
ਨਹੀਂ, ਕੋਈ ਐਵੇਂ ਕੋਈ ਝੂਠ।
ਜੀ ਲੈ ਕੇ। ਹਾਂਜੀ।
ਅੱਜ
ਅਸੀਂ ਜੀ ਗੁਰੂ ਵਾਲੇ ਆ, ਸਾਨੂੰ
ਹਾਂਜੀ।
ਤਰੀਕ ਦੱਸ ਦਿਓ ਅੱਜ ਦੀ,
ਕੁਛ ਨਹੀਂ ਮਿਲਿਆ, ਨਾ ਹੀ ਗਏ ਐਵੇਂ ਝੂਠ ਮਾਰੇ।
ਹਾਂਜੀ।
ਬਾਰਾਂ ਤਰੀਕ ਅੱਜ ਸਤੰਬਰ।
ਬਾਰਾਂ ਤਰੀਕ, ਨੌਵਾਂ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਸੋ ਮਾਤਾ ਜੀ ਕਹਿੰਦੇ ਕਿ ਸਾਡੇ ਕੋਲ ਅੱਜ ਤੱਕ ਇੱਥੇ ਕੋਈ ਪਹੁੰਚਿਆ ਹੀ ਨਹੀਂ। ਸੋ ਅੱਜ ਭਾਈ ਸਾਹਿਬ ਭਾਈ JAGJIT SINGH ਜੀ ਰਿਆੜ ਇਹਨਾਂ ਕੋਲ ਮਾਤਾ ਜੀ ਕੋਲ ਪਹੁੰਚੇ ਨੇ।
ਹਾਂਜੀ, ਸਾਡੇ ਕੋਲ ਕੋਈ
ਇਹ ਬੱਲੜ।
ਵਾਹਿਗੁਰੂ
ਰਸਦ ਬੜੀ ਪਹੁੰਚੀ ਆ, ਪਰ ਸਾਰਿਆਂ ਕੋਲ ਟਾਈਮ ਨਹੀਂ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਉਹ ਬਾਹਰੇ ਰਸਤਾ ਕੋਈ ਕਿਤੇ ਲਾ ਕੇ ਚਲਾ ਜਾਂਦਾ, ਕੋਈ ਕਿਤੇ ਲਾ ਕੇ, ਸਾਰੀ ਦੀ ਸਾਰੀ ਲਾ ਕੇ ਚਲੇ ਜਾਂਦੇ ਆ।
ਹਾਂਜੀ।
ਤੇ ਸਾਰੀ ਦੀ ਸਾਰੀ ਰਸਦ ਲਾ ਕੇ ਚਲੇ ਜਾਂਦੇ ਆ, ਪਰ ਥੋੜ੍ਹਾ ਜਿਹਾ ਟਾਈਮ ਜੇ ਅਸੀਂ ਕੱਢਣਾ ਵਾ ਤੇ ਘਰ
ਬੱਚਾ ਤੁਸੀਂ ਫੜ ਲਓ। ਹਾਂਜੀ, ਫੋਨ ਫੜੋ। ਹਾਂਜੀ
ਹਾਂਜੀ
ਘਰ ਪਹੁੰਚਾਈਏ। ਜੇ ਅਸੀਂ ਘਰ ਘਰ ਨਹੀਂ ਪਹੁੰਚਾ ਸਕਦੇ ਤੇ ਸਾਨੂੰ ਸੇਵਾ ਦਾ ਮੌਕਾ ਦਿਓ।
ਜੀ
ਸਾਡੇ ਸਾਰੇ ਆੜ ਸੇਵਾਦਾਰ ਆ ਨਾ, ਬੜੇ ਤਤਪਰ ਨੇ ਸੇਵਾ ਲਈ।
ਵਾਹਿਗੁਰੂ ਵਾਹਿਗੁਰੂ
ਹੁਣ ਵੀ ਪਾਣੀ ਵਿੱਚੋਂ ਲੰਘ ਕੇ ਤਿੰਨ ਤਿੰਨ ਚਾਰ ਚਾਰ ਫੁੱਟ ਰਸਦ ਦੇ ਗਿਆ ਇਹ ਰਾਸ਼ਨ, ਤੇ ਸਾਨੂੰ ਸੇਵਾ ਦਾ ਮੌਕਾ ਦਿਓ ਜੇ ਤੁਸੀਂ ਨਹੀਂ ਆਪ ਹੱਥੀਂ ਕਰ ਸਕਦੇ। ਜਿਹੜਾ ਰਾਸ਼ਨ ਆ ਐਵੇਂ ਇੱਧਰ ਉੱਧਰ ਨਾ ਸੁੱਟੋ, ਤੇ ਦਸ ਵੀਹ ਪੱਚੀ ਤੀਹ ਪਰਿਵਾਰ ਹੁੰਦੇ ਆ ਜਿਨ੍ਹਾਂ ਦੇ ਘਰਾਂ ਵਿੱਚ ਜਮ੍ਹਾਂ ਹੋ ਰਿਹਾ, ਬਾਕੀ ਸੱਤਰ ਪਰਸੈਂਟ ਘਰਾਂ 'ਚ ਰਾਸ਼ਨ ਨਹੀਂ ਪਹੁੰਚ ਰਿਹਾ। ਇਹ ਬੇਨਤੀ ਪ੍ਰਵਾਨ ਕਰਨੀ ਜੀ।
ਜੀ ਜੀ।
ਹਾਂਜੀ,
ਵਾਹਿਗੁਰੂ ਜੀ ਕਾ
ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ
ਖਾਲਸਾ,
ਵਾਹਿਗੁਰੂ।
ਫਤਿਹ।
ਵਾਹਿਗੁਰੂ ਜੀ
ਆਓ ਭੈਣ ਜੀ, ਆਓ ਇੱਧਰ।
ਆ ਜਾਓ।
ਹਾਂਜੀ,
ਆ ਦੋ ਭਾਈ ਸਾਹਿਬ, ਤੁਸੀਂ ਦੋ
ਵਾਹਿਗੁਰੂ। ਅੱਛਾ ਜੀ,
ਤੁਸੀਂ ਫੜੋ, ਤੁਸੀਂ ਫੜੋ।
ਆ ਤੁਸੀਂ ਫੜੋ।
ਹਾਂਜੀ, ਆ ਭੈਣ ਜੀ ਇੱਧਰ ਆ ਜਾਓ ਮਾੜਾ ਜਿਹਾ। ਹਾਂਜੀ,
ਇੱਧਰ ਨੂੰ ਆਓ।
ਵੇਖੋ ਜੀ।
ਉਧਰ ਬਾਹਰ ਦਾ ਨਹੀਂ ਹੁੰਦਾ ਧਿਆਨ।
ਕੋਈ ਨਹੀਂ, ਰੱਖ ਲਓ ਸਮਾਨ, ਲੈ ਜਾਓ, ਲੈ ਜਾਓ।
ਮਾਤਾ ਨੂੰ ਫੜਾ ਦਿਓ। ਮਾਤਾ ਜੀ ਇੱਧਰ ਆਓ।
ਮਾਤਾ ਨੂੰ ਫੜਾ ਦਿਓ।
ਕੋਈ ਨਹੀਂ, ਕੋਈ ਬਸ ਇੱਕ ਮਿੰਟ ਬਸ।
ਚੱਲ
ਹਲੋ ਜੀ।
ਹਾਂਜੀ, ਬਸ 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 ਠੀਕ ਹੋ ਗਿਆ।
ਤੁਸੀਂ ਸਲਾਮ
ਨਹੀਂ, ਇਹ ਫੜਾ
ਆਓ ਦੂਜੀ ਭੈਣ ਨੂੰ ਬੁਲਾ ਲਓ ਕਿਹੜੀ। ਹਾਂਜੀ, ਮਾਤਾ ਜੀ ਵੇਖ ਲਿਆ।
ਆ ਰੂਬੀ ਫੜ,
ਹਾਂਜੀ
ਠੀਕ ਹੈ।
ਆ ਜਾਓ, ਆ ਜਾਓ। ਆ ਫੜੋ ਬਾਬੂ,
ਰੂਬੀ ਆ ਜਾ।
ਹਾਂਜੀ
ਆ ਵੀ ਨਾਲ ਲੈ ਜਾਓ। ਚੰਗਾ, ਆਓ ਬਾਪੂ ਨੂੰ ਫੜਾਈਏ ਇੱਕ ਗੇਟ।
ਹਾਂ, ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ, ਚੜ੍ਹਦੀ ਕਲਾ ਜੀ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੀ।